ਲਓ ਬਈ, ਅੱਜ ਆ ਗਏ ਫਿਰ ਸਵੇਰੇ ਆਪਣੇ ਡੇਲੀ ਦੇ ਰੂਟੀਨ ਵਾਲੇ ਕੰਮ ਵੱਲ। ਠੰਡ ਬਹੁਤ ਜ਼ਿਆਦਾ ਤੇ ਤੇ ਧਾਰਾਂ ਨਿਕਲਣ ਡੀਆਂ ਡੰਗਰਾਂ ਦੀਆਂ। ਧਾਰਾਂ ਕਾਹਦੀਆਂ ਨਿਕਲਣ ਲੱਭਣੀਆਂ, ਹਨੇਰਾ ਹੀ ਬੜਾ ਤੇ ਬਲਬ ਦੀ ਲੋ ਅੰਦਰ ਜਾਣ ਨਹੀਂ ਡਈ। ਬਲਬ ਬੜਾ ਲੱਗਾ ਬਾਹਰ ਤੇ ਅੰਦਰ ਲੋ ਰਾਤ ਨੂੰ ਲੱਭਦੀ, ਸਗੋਂ ਦਿਨੇ ਬਹੁਤਾ ਹਨੇਰਾ ਹੋ ਜਾਂਦਾ। ਚਲ ਬਸ ਹੁਣ ਪੱਠੇ ਪੁੱਠੇ ਪਾਉਂਦੇ ਆ ਤੇ ਠੰਡ ਤੇ ਹੁਣ ਹੋ ਹੀ ਗਈ ਆ। ਬਾਹਰ ਕੰਮ ਪਾਉਂਦੇ ਮੇਰੇ ਖਿਆਲ ਨਾਲ ਦੋ ਦਿਨ ਮੀਂਹ ਪੈਂਦਾ ਰਿਹਾ ਤੇ ਕੱਲ੍ਹ ਵੀ, ਅੱਜ ਤਿੰਨ ਚਾਰ ਦਿਨ ਹੋ ਗਿਆ ਬਾਹਰ ਪੱਠੇ ਪਾਏ ਡੰਗਰਾਂ ਨੂੰ। ਚੌਥਾ ਦਿਨ ਵਾ ਅੱਜ। ਅੱਜ ਹੁਣ ਸਵੇਰੇ ਪਾਵਾਂਗੇ, ਦੁਪਹਿਰੇ ਪਤਾ ਨਹੀਂ ਫਿਰ ਜਾਂ ਪਾਵਾਂਗੇ ਜੇ ਧੁੱਪ ਲੱਗੀ ਤੇ। ਕੱਲ੍ਹ ਲੱਗੀ ਪਰ ਪਾਏ ਨਹੀਂ ਸੀ। ਤੇ ਹੁਣ ਉੱਦਾਂ ਦਾ ਕੰਮ ਪੱਠਿਆਂ ਦਾ ਜਿਹੜਾ ਉਹ ਅੰਦਰ ਹੀ ਚੱਲਣ ਡਿਆ, ਅੰਦਰ ਹੀ ਪੈਣ ਡੇ ਆ ਸਾਰਿਆਂ ਨੂੰ। ਠੰਡ ਹੀ ਬੜੀ ਆ। ਤੇ ਬਾਕੀ ਜਿਹੜੇ ਡੰਗਰਾਂ ਦੀਆਂ ਧਾਰਾਂ ਨਿਕਲ ਗਈਆਂ, ਉਹਨਾਂ ਨੂੰ ਹੁਣ ਵੰਡ ਪੈ ਚੱਲਿਆ ਵਾ। ਪਾਊਡਰ ਪਾਡਰ ਲਾ ਲਿਆ ਫੀਡ ਦੇ ਵਿੱਚ। ਜਿਨ੍ਹਾਂ ਦੀ ਧਾਰ ਨਿਕਲ ਗਈ, ਉਹਨਾਂ ਨੂੰ ਹੁਣ ਫੀਡ ਪੈ ਗਈ ਆ। ਬਾਕੀ ਇੱਧਰ ਭਈਆ ਸਵੇਰੇ ਸਵੇਰੇ ਰੋਹ ਕੱਢਣ ਲੱਗ ਪਏ ਆ। ਇੱਧਰ ਪੱਠੇ ਪੈਣ ਡੇ ਟੋਕੇ ਤੋਂ। ਆਹ ਰਾਤ ਦੇ ਰੱਖੇ ਕੁਤਰ ਕੇ, ਐਨ ਭਾਫ ਛੱਡਣ ਡੇ ਹੁਣ, ਕਿਉਂਕਿ ਬਾਹਰ ਠੰਡ ਆ। ਇੱਧਰ ਰੋਹ ਦਾ ਕੰਮ ਵੀ ਸਵੇਰੇ ਸਵੇਰੇ ਕੱਢ ਲੈਂਦੇ ਬੰਦੇ ਠੰਡ 'ਚ ਹੀ। ਪੂਰੀ ਠੰਡ ਆ ਤੇ ਰੋਹ ਕੱਢ ਲਈ ਆ ਪੀਣ ਵਾਸਤੇ। ਖਿੱਚ ਜ਼ੋਰ ਨਾਲ, ਕੀ ਕਰਨ ਡਿਆ? ਚੱਲ। ਬਾਕੀ ਧੁੰਦ ਬਹੁਤ ਐ ਐਤਕੀ ਅੱਜ। ਪੱਠੇ ਪਾ ਕੇ ਡੰਗਰ ਬੰਨ੍ਹਤੇ ਅੰਦਰ ਹੁਣ। ਠੰਡ ਕਰਕੇ ਅੱਜ ਬਾਹਰ ਹੀ ਨਹੀਂ ਕੱਢੇ ਤੇ ਸ- ਦੋ ਤਿੰਨ ਦਿਨ ਅੱਗੇ ਹੋ ਗਏ। ਕੱਲ੍ਹ ਤੋਂ ਸ਼ਾਮੀ ਜੀ ਕੱਢੇ ਜੇ ਧੁੱਪ ਲੱਗੀ ਸੀ ਤੇ ਅੱਜ ਤੇ ਸਵੇਰ ਦੇ ਹੀ ਅੰਦਰ ਆ। ਪੱਠੇ ਆਣ ਪਾਤੇ ਖੁਰਲੀਆਂ 'ਚ ਤੇ ਹੁਣ ਖਾਣ ਡਿਆ। ਹੁਣ ਪੱਠੇ ਖਾ ਲੈਣਗੇ, ਜੇ ਤਾਂ ਧੁੱਪ ਲੱਗੂ ਫਿਰ ਬਾਹਰ ਕੱਢ ਲਾਂਗੇ, ਨਹੀਂ ਤੇ ਫਿਰ ਅੰਦਰ ਹੀ ਰਹਿਣ ਦਾਂਗੇ ਅੱਜ ਵੀ। ਇੱਧਰ ਪੱਤੀ ਆਈ ਨੂੰ ਵੀ ਕਿੰਨੇ ਦਿਨ ਹੋ ਗਏ ਆ। ਬਾਕੀ ਇੱਧਰ ਟਰੈਕਟਰ ਲਾਇਆ ਸ਼ੈੱਡ 'ਚ, ਫਾਈਬਰ ਹੁੱਡ ਲਾਤੀ ਆ ਗੰਨੇ ਕਰਕੇ ਉਦੋਂ ਦੀ। ਹੁਣ ਗੰਨਾ ਸੁੱਟ ਕੇ ਲਾਵਾਂਗੇ।
ਸ਼ਿਕਾਰੀ ਪਿਆ ਲੰਮੇ ਆਪਣਾ ਧੁੱਪ ਸੇਕਣ ਡਿਆ, ਧੁੱਪ ਚੜ੍ਹ ਗਈ ਆ। ਬਾਕੀ ਹੁਣ ਸ਼ਾਮਾਂ ਦੇ ਪੱਠੇ ਪਾ ਕੇ ਤੇ ਕੰਮ ਨਿਬੇੜਤਾ ਅੱਜ ਦਾ। ਧਾਰਾਂ ਕੱਢ ਲਈਆਂ, ਵੰਡ ਪਾ ਤਾ, ਸੁੱਕ ਰੱਖਤੀ ਮਗਰੋਂ ਰਾਤ ਨੂੰ ਬਸ ਇੱਕ ਵਾਰੀ ਪਾਣੀ ਡਾਹ ਕੇ ਤੇ ਫਿਰ ਕਰ ਦੇਣੇ। ਤਰਪਾਲ ਦਾ ਸੁੱਟ ਦੇਣਾ ਗੇਟ ਜਾ ਅੱਗੇ ਤੇ ਚੱਲ ਫਿਰ ਸਵੇਰੇ ਆਉਣਾ, ਸਵੇਰੇ ਵੇਖਾਂਗੇ। ਬਾਕੀ ਠੰਡ ਬਹੁਤ, ਅੱਜ ਸਾਰਾ ਦਿਨ ਬਾਹਰ ਹੀ ਨਹੀਂ ਕੱਢੇ ਸਵੇਰ ਦੇ। ਮੈਂ ਕਿਹਾ ਅੱਜ ਚੌਥਾ ਪੰਜਵਾਂ ਦਿਨ ਵਾ, ਅੱਜ ਵੀ ਫਿਰ ਜਦੋਂ ਬਾਹਰ ਨਹੀਂ ਕੱਢੇ, ਕਿਉਂਕਿ ਬਾਹਰ ਹੁਣ ਫਿਰ ਠੰਡ ਜਿਹੀ ਹੋ ਗਈ ਹੈ ਸ਼ਾਮਾਂ ਦੇ ਟਾਈਮ 'ਤੇ।